ਪਿਆਰੇ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਇੰਨੀ ਦਿਨੀ ਤੁਸੀਂ ਵੱਖ-ਵੱਖ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਪਰ Deepseek ਬਾਰੇ ਸੁਣ ਰਹੇ ਹੋਵੋਗੇ। Deepseek ਕੀ ਹੈ, ਇਹਦਾ ਸਾਡੇ ਜੀਵਨ ਤੇ ਕੀ ਅਸਰ ਹੈ, ਇਹ ਸਾਡੇ ਵਪਾਰ ਨੂੰ, ਸਮਾਜ ਨੂੰ ਕਿਵੇਂ ਪ੍ਰਭਾਵਿਤ ਕਰੂਗੀ, ਇਹਦਾ ਆਉਣ ਵਾਲੇ ਸਮੇਂ ਲਈ ਭਵਿੱਖ ਜੇ ਆਪਾਂ ਕਹੀਏ ਕੀ ਹੈ। ਇੱਕ ਟਿੱਪਣੀ ਤੁਸੀਂ ਅਕਸਰ ਸਿਆਣਿਆਂ ਤੋਂ, ਵਿਦਵਾਨ ਲੋਕਾਂ ਤੋਂ ਸੁਣਦੇ ਹੋਵੋਗੇ ਕਿ ਆਉਣ ਵਾਲਾ ਸਮਾਂ ਪੜ੍ਹੇ ਲਿਖੇ ਦਾ ਹੈ, ਅਨਪੜ੍ਹ ਬੰਦਿਆਂ ਦਾ ਸਮਾਂ ਜਿਹੜਾ ਉਹ ਖਤਮ ਹੋ ਗਿਆ, ਵੇਲਾ ਖਤਮ ਹੋ ਗਿਆ। ਉਹਦਾ ਮਤਲਬ ਇਹ ਨਹੀਂ ਸੀ ਕਿ ਉਹਨਾਂ ਕੋਲੇ ਸਰਟੀਫਿਕੇਟ ਕਿੰਨੇ ਨੇ, ਡਿਗਰੀਆਂ ਕਿੰਨੀਆਂ ਨੇ। ਉਹਦਾ ਮਤਲਬ ਇਹ ਸੀ ਕਿ ਜਿਹੜੇ ਸੱਜਣ ਆਲੇ ਦੁਆਲੇ ਦੇ ਅਨੁਸਾਰ ਆਪਣੇ ਆਪ ਨੂੰ ਅਪਡੇਟ ਨਹੀਂ ਕਰਨਗੇ, ਇਰਦ ਗਿਰਦ ਵਾਪਰ ਰਹੇ ਗਿਆਨ ਤੋਂ ਜਾਣੂ ਨਹੀਂ ਹੋਣਗੇ, ਉਹ ਬਹੁਤ ਪਛੜ ਜਾਣਗੇ, ਬਹੁਤ ਪਿੱਛੇ ਰਹਿ ਜਾਣਗੇ। Deepseek Google ਵਾਂਗ, ਜੈਮਨੀ ਵਾਂਗ, ਚੈਟ ਜੀਪੀਟੀ ਵਾਂਗ ਤੇ A I ਜਿਹੜੀ ਸਭ ਤੋਂ ਲੇਟੈਸਟ, ਜਿਹੜੀ Deepseek ਤੋਂ ਪਹਿਲਾਂ ਆਈ ਇੱਕ ਐਪਲੀਕੇਸ਼ਨ ਹੈ, ਇੱਕ ਬਰਾਊਜ਼ਰ ਹੈ A I, artificial intelligence, ਜਿਹਨੂੰ ਆਪਾਂ ਕਹਿ ਰਹੇ ਸੀ ਕਿ ਉਹਦਾ ਸਾਡੇ ਜੀਵਨ ਤੇ ਬਹੁਤ ਜ਼ਿਆਦਾ ਪ੍ਰਭਾਵ ਪਊਗਾ, ਉਹਦੇ ਨਾਲ ਸਾਡਾ ਜਿਹੜਾ ਮਨੁੱਖ ਹੈ ਉਹ ਬਹੁਤ ਪਛੜ ਜਾਊਗਾ, ਕਿਉਂਕਿ ਉਹਨੇ ਬਹੁਤ ਸਾਰੇ ਮਨੁੱਖ ਦੇ ਕੰਮ ਆਪ ਹੀ ਕਰ ਦੇਣੇ ਨੇ, ਯਾਨੀ ਕਿ ਮਨੁੱਖ A I ਦੇ ਅਸਰ ਦੇ ਨਾਲ ਬਹੁਤ ਜ਼ਿਆਦਾ ਪਛੜ ਕੇ ਰਹਿ ਜਾਊਗਾ। A I Ki C? A I ਇੱਕ ਬਰਾਊਜ਼ਰ ਦਾ ਨਾਂ ਸੀ ਜਿਹਦੇ ਵਿੱਚ ਅਸੀਂ ਕੋਈ ਵੀ ਸਵਾਲ ਪੁੱਛ ਸਕਦੇ ਹਾਂ ਤੇ ਉਹ ਗੂਗਲ ਦੀ ਤਰ੍ਹਾਂ, ਗੂਗਲ ਤੋਂ ਫਾਸਟ ਰਿਜ਼ਲਟ ਦੇ ਵਿੱਚ ਸਾਨੂੰ ਉਹਦੇ ਬਹੁਤ ਸਾਰੇ ਵਿਕਲਪ, ਬਹੁਤ ਸਾਰੇ ਉੱਤਰ ਦਿੰਦਾ ਹੈ। A I ਬਹੁਤ ਵੱਡੀ ਕੰਪਨੀ ਹੈ ਜਿਹਦੇ ਵਿੱਚ ਅਮਰੀਕਾ ਦਾ ਬਿਲੀਅਨ ਡਾਲਰ ਦਾ ਨਿਵੇਸ਼ ਹੋਇਆ ਤੇ ਜਿਹਨੇ ਆਲੇ ਦੁਆਲੇ ਜਿਸ ਤਰੀਕੇ ਨਾਲ ਉਹਦੀ ਚਰਚਾ ਹੋਈ, ਪੂਰੇ ਸਮਾਜ ਦੇ ਅੰਦਰ ਉਹਦਾ ਪ੍ਰਭਾਵ ਕਬੂਲਿਆ ਗਿਆ ਤੇ ਵਪਾਰਕ ਅਦਾਰਿਆਂ ਨੇ ਉਹਦੇ ਵਿੱਚ ਬਹੁਤ ਸਾਰਾ ਪੈਸਾ ਇਨਵੈਸਟ ਕੀਤਾ। ਹੁਣ Deepseek ਇੱਕ ਚਾਈਨਾ ਦੀ ਐਪਲੀਕੇਸ਼ਨ ਹੈ ਜਿਹੜੀ ਪਲੇ ਸਟੋਰ ਤੇ ਵੀ ਉਪਲਬਧ ਹੈ ਤੇ ਤੁਸੀਂ ਉਹਨੂੰ ਬਰਾਊਜ਼ਰ ਦੇ ਵਿੱਚ ਵੀ ਯੂਜ਼ ਕਰ ਸਕਦੇ ਹੋ। Deepseek A I ਵਾਂਗ, ਚੈਟ ਜੀਪੀਟੀ ਵਾਂਗ, ਗੂਗਲ ਵਾਂਗ, ਜੈਮਨੀ ਵਾਂਗ ਇੱਕ ਸਰਚ ਇੰਜਣ ਹੈ ਜਿਹਦੇ ਉੱਪਰ ਤੁਸੀਂ ਕੋਈ ਵੀ ਸਵਾਲ ਪੁੱਛ ਕੇ ਉਹਦਾ ਉੱਤਰ ਲੈ ਸਕਦੇ ਹੋ। Deepseek ਕਿਉਂਕਿ ਚਾਈਨਾ ਬੇਸਡ ਐਪਲੀਕੇਸ਼ਨ ਹੈ ਤੇ ਇਹਦਾ ਪ੍ਰਭਾਵ ਇਹ ਹੈ ਕਿ ਇਹ A I ਤੋਂ ਵੀ ਫਾਸਟ ਹੈ। ਤੁਸੀਂ ਕਰਕੇ ਦੇਖੋਗੇ, ਸਰਚ ਕਰਿਓ ਗੂਗਲ ਦੇ ਉੱਪਰ Deepseek ਸਰਚ ਕਰ ਲਿਓ, ਜਾਂ ਤੁਸੀਂ ਐਪਲੀਕੇਸ਼ਨ ਡਾਊਨਲੋਡ ਕਰਨ ਦਾ ਯਤਨ ਕਰੋਗੇ, ਉਹਦੇ ਵਿੱਚ ਤੁਸੀਂ ਕੁਝ ਵੀ ਪੁੱਛੋਗੇ ਤਾਂ ਉਹ ਗੂਗਲ ਦੇ ਨਾਲੋਂ, A I ਦੇ ਨਾਲੋਂ, ਚੈਟ ਜੀਪੀਟੀ ਦੇ ਨਾਲੋਂ ਜ਼ਿਆਦਾ ਤੇਜ਼ ਰਿਜ਼ਲਟ ਦਿੰਦੀ ਹੈ।
ਹੁਣ ਚਾਈਨਾ ਨੇ ਸਾਡੇ ਸਮਾਜ ਦੇ ਉੱਪਰ ਬਹੁਤ ਜ਼ਿਆਦਾ ਪ੍ਰਭਾਵ ਪਾਇਆ। ਚਾਈਨਾ ਦੀਆਂ ਐਪਲੀਕੇਸ਼ਨਾਂ ਨੇ, ਚਾਈਨਾ ਦੇ ਵੱਖ-ਵੱਖ ਵਸਤਾਂ ਨੇ, ਚਾਈਨਾ ਦੀਆਂ ਚੀਜ਼ਾਂ ਨੇ ਸਾਡੇ ਸਮਾਜ ਦੇ ਉੱਪਰ ਬਹੁਤ ਪ੍ਰਭਾਵ ਪਾਇਆ। ਹੁਣ ਅਮਰੀਕਾ ਦੇ ਉੱਪਰ ਇਹਦਾ ਅਸਰ ਕੀ ਦਿਖ ਰਿਹਾ? ਕਿਹਾ ਇਹ ਜਾ ਰਿਹਾ ਕਿ ਜਿਹੜਾ A I the search engine ਸੀ, ਜਿਹੜੀ ਉਸ ਬਰਾਊਜ਼ਰ ਐਪਲੀਕੇਸ਼ਨ ਨੂੰ ਐਕਸੈਸ ਕਰਨ ਦੀ ਜਿਹੜੀ ਇੱਕ ਚਿਪ ਜਿਹਨੂੰ ਪਿੱਛੇ ਕੰਮ ਕਰਦੀ ਹੈ, ਉਹ ਉਹਦੀ ਜਿਹੜੀ ਲਾਗਤ ਹੈ ਉਹ ਬਿਲੀਅਨ ਡਾਲਰ ਸੀ। ਦੋ ਬਿਲੀਅਨ ਡਾਲਰ ਉਹਦੇ ਉੱਪਰ ਖਰਚ ਆਉਂਦਾ ਸੀ ਉਹਦੀ ਇੱਕ ਚਿਪ ਜਿਹੜੀ ਜਿਹੜਾ ਉਹਦਾ ਸਰਚ ਇੰਜਨ ਉਹਦੇ ਪਿੱਛੇ ਕੰਮ ਕਰਦਾ ਸੀ। ਹੁਣ ਬਿਲੀਅਨ ਬਹੁਤ ਜ਼ਿਆਦਾ ਪੈਸਾ ਹੋ ਜਾਂਦਾ ਹੈ। ਤੇ Deepseek ਦਾ ਪ੍ਰਭਾਵ ਕਿਉਂ ਵੱਧ ਗਿਆ, ਅਮਰੀਕਾ ਕਿਉਂ ਡਰਿਆ ਹੋਇਆ? ਕਿਉਂਕਿ Deepseek ਦੋ ਮਹੀਨਿਆਂ ਦੇ ਕਰੀਬ ਪਹਿਲਾਂ ਲਾਂਚ ਹੋਈ ਹੈ। ਦੋ ਮਹੀਨਿਆਂ ਦੇ ਵਿੱਚ ਉਹਨੇ A I ਨੂੰ ਇੰਨਾ ਜ਼ਿਆਦਾ ਪਛਾੜਤਾ ਕਿ ਉਹ ਜਿਹੜੇ ਲੋਕਾਂ ਨੇ, ਜਿਹੜੇ ਵਪਾਰਕ ਅਦਾਰਿਆਂ ਨੇ A I ਦੇ ਸ਼ੇਅਰਾਂ ਦੇ ਉੱਪਰ ਇਨਵੈਸਟ ਕੀਤਾ ਸੀ, ਪੈਸਾ ਲਾਇਆ ਸੀ, A I ਦਾ ਪ੍ਰਭਾਵ ਇੰਨਾ ਜ਼ਿਆਦਾ ਘਟ ਗਿਆ ਕਿ ਉਹ Deepseek ਦੇ ਪ੍ਰਭਾਵ ਕਬੂਲਣ ਦੇ ਨਾਲ ਵੀਹ ਪਰਸੈਂਟ ਸ਼ੇਅਰ ਮਾਰਕੀਟ ਡਾਊਨ ਹੋਈ ਹੈ, ਜਿਹਦਾ ਬਿਲੀਅਨਾਂ ਦੇ ਵਿੱਚ ਅਮਰੀਕਾ ਨੂੰ ਲਾਸ ਹੋਇਆ। ਫਰਕ ਕਿਉਂ ਹੈ, ਕਾਰਨ ਕੀ ਹੈ? ਉਹ ਕਾਰਨ ਇਹ ਹੈ ਕਿ Deepseek ਦਾ ਜਿਹੜਾ ਸਰਚ ਇੰਜਨ ਹੈ, ਜਿਵੇਂ ਮੈਂ ਤੁਹਾਨੂੰ A I ਦੇ ਸਰਚ ਇੰਜਨ ਦੇ ਬਾਰੇ ਦੱਸਿਆ, A I the chip ਦੱਸਿਆ ਜਿਹੜੀ ਕਿ ਉਹ ਸਟੋਰੇਜ ਚਿਪ ਹੈ ਜਿਹੜੀ ਨਹੀਂ ਉਹ ਜਵਾਬ ਦਿੰਦੀ ਹੈ, ਉਹਨੂੰ ਤਿਆਰ ਕਰਨ ਦੇ ਉੱਪਰ ਦੋ ਬਿਲੀਅਨ ਡਾਲਰ ਦੇ ਕਰੀਬ ਖਰਚ ਆਇਆ ਤੇ ਚਾਈਨਾ ਨੇ ਐਡਵਾਂਸ ਟੈਕਨੋਲੋਜੀ ਦੇ ਨਾਲ ਸਿਰਫ ਤੇ ਸਿਰਫ ਲਗਭਗ ਛੇ ਮਿਲੀਅਨ ਡਾਲਰ ਦੇ ਵਿੱਚ ਉਹਦੀ ਜਿਹੜੀ ਆ ਉਹ ਚਿਪ ਤਿਆਰ ਕਰਤੀ ਸਰਚ ਇੰਜਨ ਦੀ। ਹੁਣ ਇਸ ਦੀ ਲਾਗਤ ਘਟੀ ਤੇ ਜਿਹੜੇ ਰਿਜ਼ਲਟ ਨੇ ਉਹ ਫਾਸਟ ਨੇ। ਇਸ ਕਰਕੇ Deepseek ਦਾ ਪ੍ਰਭਾਵ ਆਲੇ ਦੁਆਲੇ ਹਰ ਸਮਾਜ ਦੇ ਉੱਪਰ, ਹਰ ਸੋਸ਼ਲ ਮਾਧਿਅਮ ਦੇ ਨਾਲ ਜੁੜੇ ਹੋਏ ਇਨਸਾਨ ਦੇ ਉੱਪਰ, ਕੰਪਿਊਟਰ ਟੈਕਨੋਲੋਜੀ ਨਾਲ ਸੰਬੰਧ ਰੱਖਣ ਵਾਲੇ ਇਨਸਾਨ ਦੇ ਉੱਪਰ, ਇੰਟਰਨੈਟ ਮਾਧਿਅਮ ਦੇ ਉੱਪਰ ਕੰਮ ਕਰਨ ਵਾਲੇ ਇਨਸਾਨ ਦੇ ਉੱਪਰ ਪੈ ਰਿਹਾ ਹੈ। Deepseek ਆਉਣ ਵਾਲੇ ਸਮੇਂ ਦੀ ਭਵਿੱਖ ਦੀ ਇੱਕ ਫਾਸਟ ਐਪਲੀਕੇਸ਼ਨ ਹੈ ਜਿਹਦਾ ਅਸਰ ਕਬੂਲਿਆ ਜਾ ਰਿਹਾ ਹੈ। ਬਹੁਤ ਸਾਰੀਆਂ ਦਿੱਕਤਾਂ Deepseek ਨੂੰ ਲੈ ਕੇ ਸਵਾਲ ਪੁੱਛਣ ਦੇ ਦੌਰਾਨ ਪੇਸ਼ ਆ ਰਹੀਆਂ ਨੇ, ਪਰ ਉਹ ਸਮੇਂ ਦੇ ਨਾਲ ਦੂਰ ਕੀਤੀਆਂ ਜਾ ਰਹੀਆਂ। ਇੱਕ ਹੋਰ ਵੱਡੀ ਗੱਲ ਇਹ ਹੈ ਕਿ Deepseek ਦਾ ਪ੍ਰਭਾਵ ਸਾਡੇ ਸਮਾਜ ਦੇ ਉੱਪਰ ਇੰਨਾ ਜ਼ਿਆਦਾ ਪਿਆ ਹੈ ਕਿ ਹੁਣ ਜੇ ਤੁਸੀਂ Deepseek ਨੂੰ ਡਾਊਨਲੋਡ ਕਰਨ ਦਾ ਯਤਨ ਕਰੋਗੇ, ਰੀਸੈਂਟਲੀ ਜਿਹੜੀ Latestupdate ਹੈ, ਤੇ ਜਾਂ ਬਰਾਊਜ਼ਰ ਦੇ ਉੱਪਰ ਐਕਸੈਸ ਕਰਨ ਦੀ ਕੋਸ਼ਿਸ਼ ਕਰੋਗੇ, ਤਾਂ ਤੁਹਾਨੂੰ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਸਾਡੇ ਜਿਹੜੇ ਯੂਜ਼ਰ ਸੀਗੇ ਉਹ ਪੂਰੇ ਹੋ ਗਏ ਨੇ ਤੇ ਤੁਹਾਨੂੰ ਵੇਟ ਕਰਨਾ ਪਏਗਾ। ਇਸ ਤਾਦਾਦ ਦੇ ਵਿੱਚ ਲੋਕਾਂ ਨੇ Deepseek ਨੂੰ ਡਾਊਨਲੋਡ ਕੀਤਾ। ਪਲੇ ਸਟੋਰ, ਐਪਲ ਆਈਫੋਨ ਜੇ ਆਪਾਂ ਗੱਲ ਕਰੀਏ, ਆਈਫੋਨ ਸਟੋਰ ਦੇ ਉੱਪਰ ਇਹ ਐਪਲੀਕੇਸ਼ਨ ਅਵੇਲੇਬਲ ਹੈ ਤੇ ਹੁਣ ਇਹ ਰਿਜ਼ਲਟ ਆ ਰਿਹਾ ਕਿ ਸਾਡੇ ਕੋਲ ਯੂਜ਼ਰ ਪੂਰੇ ਹੋ ਗਏ ਨੇ, ਤੁਹਾਨੂੰ ਲਾਈਨ ਚੋਂ ਯਾਨੀ ਕਿ ਤੁਸੀਂ ਕਿਊ ਦੇ ਵਿੱਚੋਂ ਤੁਹਾਨੂੰ ਵੇਟ ਕਰਨਾ ਪੈਣਾ। ਇਸ ਪ੍ਰਭਾਵ ਦੇ ਨਾਲ Deepseek ਦਾ ਜਿਹੜਾ ਰਿਜ਼ਲਟ ਹੈ ਜਾਂ Deepseek ਦਾ ਜਿਹੜਾ ਪ੍ਰਭਾਵ ਹੈ ਉਹ ਸਾਡੇ ਇੰਟਰਨੈਟ ਵਰਤਣ ਵਾਲੇ ਲੋਕਾਂ ਦੇ ਦੇ ਉੱਪਰ ਪੈ ਰਿਹਾ, ਸੋਸ਼ਲ ਮਾਧਿਅਮ ਵਾਲੇ ਲੋਕਾਂ ਦੇ ਉੱਪਰ ਪੈ ਰਿਹਾ। ਬਹੁਤ ਸਾਰੇ ਸੱਜਣਾਂ ਨੂੰ Deepseek ਦੇ ਬਾਰੇ ਨਹੀਂ ਪਤਾ ਹੋਣਾ, ਉਹਨਾਂ ਤੱਕ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ। ਇਸ ਤਰ੍ਹਾਂ ਦੀ ਹੋਰ ਅਪਡੇਟ ਲੈ ਕੇ ਸਮੇਂ-ਸਮੇਂ ਤੇ ਹਾਜ਼ਰ ਹੁੰਦਾ ਰਹਾਂਗਾ। ਪਿਆਰ ਭਰੀ ਸਤਿ ਸ਼੍ਰੀ ਅਕਾਲ।